ਆਹ ਦੇਖੋ, ਇਦਾਂ ਦੇ heavy heavy designer short shirt ਦੇ ਨਾਲ ਲਹਿੰਗੇ ਮਿਲ ਜਾਣੇ ਆ, ਉਹ ਪੈਪਲਨ ਸੂਟ ਮਿਲ ਜਾਣੇ ਆ, ਅਨਾਰਕਲੀ ਸੂਟ ਮਿਲ ਜਾਣੇ ਆ। ਉਹ ਲਹਿੰਗੇ ਲੂੰਗੇ ਤਾਂ ਹੁਣ ਮਹਿੰਗੇ ਰਹੇ ਨਹੀਂ ਹੈਗੇ, ਇਹਦੇ ਵਿੱਚ ਹੀ ਬਹੁਤ ਸਾਰੀ ਵੈਰਾਈਟੀ ਮਿਲ ਜਾਣੀ ਆ। ਬਾਰਾਂ ਹਜ਼ਾਰ ਦਾ ਕੋਟ ਪੈਂਟ ਬਾਜ਼ਾਰ 'ਚ ਕਹਿੰਦੇ ਟੂ ਪੀਸ, ਆ ਜਾਓ ਆ ਜਾਓ ਆ ਜਾਓ, ਉਨੱਤੀ ਸੌ ਪਚਾਨਵੇਂ ਦਵਾਂਗੇ, ਉਹ ਵੀ ਸਿਲਾਈ ਕਰਕੇ। ਥ੍ਰੀ ਪੀਸ ਕੋਟ ਪੈਂਟ ਜਿਹੜਾ ਬਾਜ਼ਾਰ 'ਚ ਪੰਦਰਾਂ, ਸਤਾਰਾਂ, ਅਠਾਰਾਂ ਅਠਾਰਾਂ ਹਜ਼ਾਰ 'ਚ ਮਿਲਦਾ ਡੰਮੀਆਂ ਤੇ ਲਾ ਕੇ ਸ਼ੋਰੂਮਾਂ 'ਚ, ਪਰ ਸਾਡੇ ਤੋਂ ਸੈਂਤੀ ਸੌ ਸੱਠ ਰੁਪਏ 'ਚ ਲੈ ਜਾਓ। ਆਹ ਜਿਹੜਾ ਬਾਜ਼ਾਰ ਤੁਸੀਂ ਤਿੰਨ ਹਜ਼ਾਰ ਰੁਪਏ ਦਾ ਲੈਣਾ ਨਾ ਕੁੜਤਾ ਪਜਾਮਾ, ਅਸੀਂ ਤੁਹਾਨੂੰ ਦਵਾਂਗੇ ਸਿਰਫ ਤੇਰਾਂ ਸੌ 'ਚ, ਉਹ ਵੀ ਸਿਲਾਈ ਕਰਕੇ। ਦੋ ਲੱਖ ਵਾਲਾ ਕੱਪੜਾ ਦਾਜਪੁਰ ਦਾ ਅੱਸੀ ਹਜ਼ਾਰ 'ਚ, ਇੱਕ ਲੱਖ ਵਾਲਾ ਕੱਪੜਾ ਚਾਲੀ ਹਜ਼ਾਰ 'ਚ।
ਤੁਸੀਂ ਸੂਟ ਚੈੱਕ ਕਰੋ, ਰੈੱਡ ਸੂਟ ਚੈੱਕ ਕਰੋ, ਦੁਪੱਟੇ ਕਿੰਨੇ ਪਿਆਰੇ ਚੈੱਕ ਕਰੋ। ਲੈਣ ਦੇਣ 'ਚ ਜਦੋਂ ਇਦਾਂ ਦੇ ਸੂਟ ਲਾਉਣੇ ਹੁੰਦੇ ਆ, ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਰੁਪਏ ਦੇ ਮਿਲਦੇ, ਅਸੀਂ ਸਾਢੇ ਛੇ ਛੇ ਸੌ 'ਚ ਦੇ ਦਿੰਦੇ ਆ।
ਜਿਹੜਾ ਬਾਜ਼ਾਰ ਦੇ ਵਿੱਚ ਦੋ ਹਜ਼ਾਰ ਰੁਪਏ ਦਾ ਸੂਟ ਆ, ਅਸੀਂ ਤੁਹਾਨੂੰ ਅੱਠ ਸੌ ਪੰਜਾਹ ਚ ਦੇ ਦੇਣਾ ਹੈਗਾ। ਆਹ ਦੇਖੋ ਜੀ, ਕੱਪੜਾ ਵੀ ਨਵਾਂ ਆ ਗਿਆ, ਡਿਜ਼ਾਈਨ ਵੀ ਨਵੇਂ ਆ ਗਏ, ਰੰਗਾਂ 'ਚ ਵੀ ਬਹੁਤ ਸਾਰੀ ਕਮਾਲ ਆ। ਇਹ ਵੀ ਤੁਹਾਨੂੰ ਹਜ਼ਾਰ ਰੁਪਏ ਦਾ ਆਪਾਂ ਦੇ ਦੇਣਾ ਹੈਗਾ।
ਵੱਖਰੀਆਂ ਚੀਜ਼ਾਂ, ਨੈਚੁਰਲ ਕਰੇਪ ਦਾ ਬੇਸ, ਪਿਓਰ ਚਨੌਣ ਦੇ ਦੁਪੱਟੇ। ਦੇਖੋ, ਸਿੱਧੀ ਜੀ ਗੱਲ ਆ, ਜਦੋਂ ਤੁਸੀਂ ਇਹੀ ਕੱਪੜਾ ਬਾਜ਼ਾਰਾਂ ਚੋਂ ਲੈ ਕੇ ਜਾਣਾ, ਦੁੱਗਣੇ ਭਾਅ ਪਾ ਤੇ ਮਿਲਣਾ। ਜਿਹੜੇ ਅਸੀਂ ਬਾਰਾਂ ਸੌ ਪੰਦਰਾਂ ਸੌ 'ਚ ਆ ਨਵੀਆਂ ਆਈਟਮਾਂ ਦੇ ਰਹੇ ਆ ਭਾਜੀ, ਸ਼ਿਮਰ ਦਾ ਬੇਸ ਹੋਇਆ, ਨਾਲ ਹੈਂਡ ਵਰਕ ਦਾ ਕੰਮ ਆ, ਨਾਲ ਔਰਗੈਂਜਾ ਦਾ ਦੁਪੱਟਾ ਵਾ। ਇਹੀ ਚੀਜ਼ਾਂ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ ਦੀਆਂ, ਪਰ ਅਸੀਂ ਦੇਣੀਆਂ ਸਤਾਰਾਂ ਸੌ ਪੰਜਾਹ ਦੀਆਂ।
ਚਾਹੇ ਤੁਸੀਂ ਪਿੰਡਾਂ 'ਚੋਂ, ਚਾਹੇ ਤੁਸੀਂ ਸ਼ਹਿਰਾਂ 'ਚੋਂ, ਚਾਹੇ ਤੁਸੀਂ ਸਾਡੇ ਐਨ ਆਰ I ਭੈਣਾਂ ਭਰਾ ਹੋ, ਤੁਹਾਡਾ ਸਾਰਿਆਂ ਦਾ ਫਾਇਦਾ ਕਰਨਾ। ਰੇਟ ਸਾਡੇ ਬਹੁਤ ਜਾਇਜ਼ ਹੈਗੇ ਆ, ਕੱਪੜੇ ਦੀ ਕੁਆਲਿਟੀ ਬਹੁਤ ਸੁਪਰ ਆ, ਡਿਜ਼ਾਈਨ ਤੁਸੀਂ ਦੇਖੀ ਜਾਂਦੇ ਹੋ। ਆਹ ਦੇਖੋ ਤਾਂ ਚੀਜ਼ਾਂ ਆਮ ਦੁਕਾਨਾਂ ਤੇ ਤੁਹਾਨੂੰ ਵੈਰਾਈਟੀਆਂ ਨਹੀਂ ਮਿਲਣੀਆਂ ਇੱਦਾਂ ਦੀਆਂ ਜੋ ਤੁਹਾਨੂੰ ਅਸੀਂ ਦਿਖਾਈ ਜਾਂਦੇ ਆ। ਇਹ ਵੀ ਕੋਈ ਪੰਜ ਹਜ਼ਾਰ ਦਾ ਜਾਂ ਪੰਤਾਲੀ ਸੌ ਦਾ ਸੂਟ ਨਹੀਂ, ਇਹ ਤੁਹਾਨੂੰ ਸਿਰਫ ਅਸੀਂ ਦੋ ਹਜ਼ਾਰ ਰੁਪਏ ਦੇ ਵਿੱਚ ਦੇਣਾ। ਇੰਨਾ ਵੱਡਾ ਫਰਕ। ਦੁਪੱਟੇ ਬਾਈ ਹੈਵੀ ਬਹੁਤ ਆ।
ਬਿਲਕੁਲ ਜੀ, ਸਸੀ ਕੰਮ ਦੇਖੋ ਕਿੰਨਾ ਹੋਇਆ, ਦੁਪੱਟਾ ਕਿੰਨਾ ਹੈਵੀ ਆ, ਪੈਨਲ ਸੂਟ ਤੇ ਦੇਖੋ ਕਿੰਨਾ ਹੈਵੀ ਆ। ਰੇਟ ਨਹੀਂ ਹੈਵੀ, ਰੇਟ ਪੱਚੀ ਸੌ ਰੁਪਿਆ ਹੀ ਆ।
ਆਹ ਦੇਖੋ, ਸਾਰਿਆਂ ਦਾ ਨਾ ਫੇਵਰਟ ਕਲਰ ਹੁੰਦਾ ਬਲੈਕ ਕਲਰ, ਵੀ ਅਸੀਂ ਬਲੈਕ ਸੂਟ ਪਾਉਣਾ। ਕਿੰਨੇ ਦਾ ਜੀ ਇਹ? ਬਾਜ਼ਾਰ 'ਚ ਪੰਜ ਹਜ਼ਾਰ ਰੁਪਏ ਦਾ, ਸਾਡੇ ਕੋਲੋਂ ਲੈ ਜਾਓ ਪੰਜ ਹਜ਼ਾਰ ਦੇ ਦੋ, ਮਤਲਬ ਪੱਚੀ ਸੌ ਰੁਪਏ ਦੇ ਵਿੱਚ ਸੂਟ ਤੁਹਾਨੂੰ ਅਸੀਂ ਦੇ ਦੇਣਾ ਹੈਗਾ। ਆਹ ਵੀ ਦੇਖੋ, ਚਾਹੇ ਔਰਗੈਂਜ਼ਾ ਦੇ ਸੂਟ ਲੈ ਲਓ, ਚਾਹੇ ਸ਼ਿਮਰ ਦੇ ਲੈ ਲਓ, ਚਾਹੇ ਸਿਲਕ ਦੇ ਲੈ ਲਓ, ਚਾਹੇ ਕਾਟਨ ਦੇ ਲੈ ਲਓ, ਚਾਹੇ ਤੁਸੀਂ ਜਾਮ ਦੇ ਸੂਟ ਲੈ ਲਓ, ਸਾਰੀਆਂ ਹੀ ਵੈਰਾਈਟੀਆਂ ਤੁਹਾਨੂੰ ਇੱਕੋ ਹੀ ਛੱਤ ਹੇਠਾਂ ਦੇ ਦੇਣੀਆਂ ਅਸੀਂ।
ਦੇਖੋ ਜੀ, ਅੰਕਲ ਓਮ ਬੁੱਟਰ ਰੋਡ ਤੇ ਤੁਹਾਡੇ ਆਉਣ ਦਾ ਫਾਇਦਾ ਕੀ ਹੈ? ਕੋਟ ਪੈਂਟ ਵੀ ਮਿਲਨੇ ਆ, ਕੁੜਤੇ ਪਜਾਮੇ ਮਿਲਨੇ ਆ, ਸ਼ਰਾਰੇ ਗਰਾਰੇ ਵੀ ਮਿਲਨੇ ਆ, ਸੂਟ ਹੈਵੀ ਵੀ ਮਿਲਨੇ ਆ। ਹੁਣ ਜਿਹੜੇ ਅਸੀਂ ਤੁਹਾਨੂੰ ਰੇਟ ਬੋਲੀ ਜਾਂਦੇ ਆ, ਜਿਹੜੇ ਅਸੀਂ ਰੇਟ ਦੱਸੀ ਜਾਂਦੇ ਆ, ਤੁਸੀਂ ਆਪ ਹੀ ਅੰਦਾਜ਼ਾ ਲਾ ਲਿਆ ਹੋਣਾ ਵੀ ਲੱਖ ਵਾਲੀ ਦਾਜਵਰੀ ਚਾਲੀ ਹਜ਼ਾਰ 'ਚ ਕਿਵੇਂ ਬਣਦੀ ਆ।
ਆਹ ਦੇਖੋ, ਸਰੋਸਕੀ ਦੇ ਕੰਮ ਕੀਤੇ ਆ, ਵੱਖੋ ਵੱਖਰੇ ਡਿਜ਼ਾਈਨ ਆ, ਰੰਗ ਤੁਸੀਂ ਔਰੇਂਜ ਲੈ ਜਾਓ, ਗ੍ਰੀਨ ਲੈ ਜਾਓ, ਜਿੱਦਾਂ ਦੀਆਂ ਮਰਜ਼ੀ ਵੈਰਾਈਟੀਆਂ ਲੈ ਜਾਓ। ਪਰ ਇੱਕ ਗੱਲ ਜ਼ਰੂਰ ਨੋਟ ਕਰ ਲਓ, ਆਉਣਾ ਤੁਸੀਂ Matu Shree Dastar ਬੁੱਟਰ ਰੋਡ Qadian ਦੇ ਸਟੋਰ ਤੇ ਆ, ਜਿੱਥੇ ਬਹੁਤ ਸਾਰੇ ਫਾਇਦੇ, ਲੋਕ ਦੂਰੋਂ ਦੂਰੋਂ ਆ ਰਹੇ ਆ। ਜੇ ਤੁਸੀਂ ਸਾਡੇ ਐਨ ਆਰ I ਭੈਣ ਭਰਾ ਹੋ, ਵਿਆਹ ਅਕਤੂਬਰ, ਨਵੰਬਰ, ਦਸੰਬਰ ਜਦੋਂ ਮਰਜ਼ੀ ਹੈਗਾ, ਆਪਣੇ ਰਿਸ਼ਤੇਦਾਰਾਂ ਨੂੰ ਇੱਥੇ ਭੇਜ ਦਿਓ, ਕਿਉਂਕਿ ਤੁਹਾਡੇ ਫਾਇਦੇ ਹੋ ਰਹੇ ਆ। ਇੱਦਾਂ ਦੇ ਡਿਜ਼ਾਈਨਰ ਦੁਪੱਟੇ, designer suits ਤੁਹਾਨੂੰ ਅਸੀਂ ਦੇ ਦੇਣੇ ਆ। ਛੇਤੀ ਛੇਤੀ ਆ ਜਾਓ, Matu Shree Dastar ਬੁੱਟਰ ਰੋਡ Qadian. ਨੰਬਰ ਸਕਰੀਨ ਤੇ ਹੈਗਾ, ਸੇਵ ਕਰ ਲਓ। ਕੋਈ ਮਨ 'ਚ ਸਵਾਲ ਆ, ਫੋਨ ਕਰ ਸਕਦੇ ਆ ਤੁਸੀਂ।